ਆਪਾਂ ਜਿਹੜਾ ਆਉਂਦਾ ਉਹਦੇ ਮਗਰ ਲੱਗ ਜਾਂਦੇ ਹਾਂ। ਜਿਹੜਾ ਆਉਂਦਾ ਜੀ ਇਹਦੀ ਬੜੀ ਕੁਰਬਾਨੀ ਹੈ। ਆ ਜਿਹੜੇ ਮੇਰੇ ਵੀਰ ਦੁਕਾਨ ਖੋਲ੍ਹਣ ਲੱਗੇ ਐ ਕਿ ਨਸ਼ਾ ਛੁਡਾਓ ਕੀ ਸ਼ੁਰੂ ਕੀਤਾ ਸੀ ਤੇ ਪਰਿਵਾਰ ਦਾ ਕੀ ਬੰਦਾ ਨਿਕਲਿਆ। ਆ ਹਰੂਨਾਓ ਤੁਹਾਡੇ ਆਪਣੇ ਇਲਾਕੇ 'ਚ ਕਿਹਦਾ ਕਤਲ ਕਰਾਇਆ? ਕੀ ਅਗਵਾਈ ਤੁਸੀਂ ਪੰਜਾਬ ਦੀ ਕਿਹਨੂੰ ਦੇਣਾ ਚਾਹੁੰਦੇ ਆ? ਕਿਹਨੂੰ? ਪੰਜਾਬ ਨੂੰ ਬਚਾਉਣਾ, ਆਪਣੇ ਬੱਚਿਆਂ ਨੂੰ ਬਚਾਉਣਾ, ਮਰਵਾਉਣਾ ਨਹੀਂ। ਆ ਮਰਵਾਉਣ ਵਾਲੇ ਇਕੱਠੇ ਹੋ ਗਏ ਐ ਕਿ ਤੁਹਾਨੂੰ ਲੜਾਉਂਗੇ, ਥੋਥੋਂ ਗੋਲੀ ਚਲਾਉਣਗੇ, ਆਪਣੇ ਆਪ ਭੱਜ ਜਾਣਗੇ ਤੇ ਤੁਸੀਂ ਪਰਿਵਾਰਾਂ ਦੇ ਪਰਿਵਾਰਾਂ ਸ਼ਹੀਦ ਕਰ ਦੇਣਗੇ। ਕਿੱਥੇ ਜਾਵਾਂਗੇ? ਆਪਣੀ ਕੌਮ ਆਈ, ਆਪਣੀ ਕੌਮ ਦਾ ਘਰ ਹੈ, ਇੱਥੇ ਆਪਣੀ ਕੌਮ ਪੈਦਾ ਹੋਈ ਹੈ, ਆ ਆਪਣਾ ਘਰ ਹੈ, ਇੱਥੋਂ ਆਪਾਂ ਕਿਤੇ ਜਾ ਨਹੀਂ ਸਕਦੇ। ਆਪਾਂ ਆਪਣੀ ਕੌਮ ਨੂੰ ਇੱਥੇ ਹੀ ਤਗੜਾ ਕਰਨਾ ਹੈ ਤੇ ਤਗੜਾ ਕੱਲਾ ਅਕਾਲੀ ਦਲ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ। ਤੇ ਐਕਸ ਕਰਕੇ ਮੈਂ ਅਖੀਰ ਵਿੱਚ ਆਹੀ ਕਹਿਣਾ ਚਾਹੁੰਦਾ ਹੱਥ ਜੋੜ ਕੇ, ਜੇ ਬਾਦਲ ਸਾਹਿਬ ਮੇਰੇ ਪਿਤਾ ਤੋਂ ਕੋਈ ਗਲਤੀ ਹੋ ਗਈ, ਜੇ ਮੈਥੋਂ ਗਲਤੀ ਹੋ ਗਈ, ਮੈਂ ਅੱਜ ਝੋਲੀ ਪਾਣਾ ਉਹ ਵੀ ਪਾ ਕੁਝ ਵੀ ਹੋ, ਪਰ ਕੌਮ ਨੂੰ ਕਹਿਣਾ ਅੱਜ ਉਸ ਦਿਨ ਤੇ ਇਕੱਠੇ ਹੋਏ ਆ ਜਦੋਂ ਗੁਰੂ ਸਾਹਿਬ ਨੇ ਟੁੱਟੀ ਗੰਢੀ ਟੁੱਟੀ ਗੰਢੀ ਆ ਤੁਹਾਡੀ ਆਪਣੀ ਪਾਰਟੀ ਨਾਲ ਜੇ ਤੁਹਾਡੀ ਕੋਈ ਵੀ ਨਾਰਾਜ਼ਗੀ ਹੈ, ਅੱਜ ਗੰਢ ਲਿਓ ਆਪਣਾ ਰਿਸ਼ਤਾ। ਦੇਖੋ ਤਾਂ ਬਚਾਂਗੇ, ਤਾਂ ਆਪਣੇ ਚਿਹਰਿਆਂ ਤੇ ਖੁਸ਼ੀ ਆਉਣਗੇ। ਤੇ ਐ ਜੇ ਜਿਹੜੇ ਆ ਝਾੜੂ ਵਾਲੇ ਆ, ਕਾਂਗਰਸੀ ਐ, ਜਿਨ੍ਹਾਂ ਦਾ ਪਿਛੋਕੜ ਹੈ, ਅਸੀਂ ਤਾਂ ਤੁਹਾਡੇ ਵਾਸਤੇ ਮਰ ਵੀ ਜਾਵਾਂਗੇ, ਅਸੀਂ ਸ਼ਹੀਦ ਵੀ ਹੋ ਜਾਵਾਂਗੇ। ਜਿਵੇਂ ਵੱਡੇ ਬਾਦਲ ਸਾਹਿਬ ਨੇ ਪੂਰੀ ਜ਼ਿੰਦਗੀ ਅਮਨ ਸ਼ਾਂਤੀ, ਭਾਈਚਾਰਕ ਸਾਂਝ ਤੇ ਪੰਜਾਬ ਦੀ ਤਰੱਕੀ ਵਾਸਤੇ ਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਹਰ ਕੁਰਬਾਨੀ ਦਿੱਤੀ, ਉਵੇਂ ਮੈਂ ਉਹਨਾਂ ਦਾ ਬੇਟਾ ਤੁਹਾਨੂੰ ਵਚਨ ਦਿੰਦਾ ਅੱਜ ਉਸ ਪਵਿੱਤਰ ਧਰਤੀ ਤੇ, ਭਾਵੇਂ ਜਾਨ ਵੀ ਜਾਣੀ ਜਾਏ, ਭਾਵੇਂ ਜਾਨ ਵੀ ਚਲੀ ਜਾਏ, ਪੰਜਾਬ ਦੀ ਖਾਤਰ, ਖਾਲਸਾ ਪੰਥ ਦੀ ਖਾਤਰ, ਪੰਜਾਬੀਅਤ ਖਾਤਰ, ਅਮਨ ਸ਼ਾਂਤੀ ਖਾਤਰ, ਪੰਜਾਬ ਦੀ ਤਰੱਕੀ ਖਾਤਰ ਜੋ ਕੁਰਬਾਨੀ ਦੇ ਰਹੇ ਬਾਦਲ ਪਰਿਵਾਰ ਦਊਗਾ, ਉਹਨਾਂ ਦਾ ਬੱਚਾ ਦਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਿਹੜਾ ਆਉਂਦਾ ਉਹਦੇ ਮਗਰ ਲੱਗ ਜਾਂਦੇ ਹਾਂ, ਜਿਹੜਾ ਆਉਂਦਾ ਜੀ ਇਹਦੀ ਬੜੀ ਕੁਰਬਾਨੀ ਹੈ। ਆ ਜਿਹੜੇ ਮੇਰੇ ਵੀਰ ਦੁਕਾਨ ਖੋਲ੍ਹਣ ਲੱਗੇ ਐ ਕੀ ਨਸ਼ਾ ਛਡਾਓ ਕੀ ਸ਼ੁਰੂ ਕੀਤਾ ਸੀ ਤੇ ਪਰਿਵਾਰ ਦਾ ਕੀ ਬੰਦਾ ਨਿਕਲਿਆ? ਆ ਹਰੂ ਨਾਉ ਤੁਹਾਡੇ ਆਪਣੇ ਇਲਾਕੇ 'ਚ ਕਿਹਦਾ ਕਤਲ ਕਰਾਇਆ? ਕੀ ਅਗਵਾਈ ਤੁਸੀਂ ਪੰਜਾਬ ਦੀ ਕਿਹਨੂੰ ਦੇਣਾ ਚਾਹੁੰਦੇ ਆ? ਕਿਹਨੂੰ? ਪੰਜਾਬ ਨੂੰ ਬਚਾਉਣਾ, ਆਪਣੇ ਬੱਚਿਆਂ ਨੂੰ ਬਚਾਉਣਾ, ਮਰਵਾਉਣਾ ਨਹੀਂ। ਆ ਮਰਵਾਉਣ ਵਾਲੇ ਇਕੱਠੇ ਹੋ ਗਏ ਐ ਕਿ ਤੁਹਾਨੂੰ ਲੜਾਉਂਗੇ, ਥੋਥੋਂ ਗੋਲੀ ਚਲਾਉਣਗੇ, ਆਪਣੇ ਆਪ ਭੱਜ ਜਾਣਗੇ ਤੇ ਤੁਸੀਂ ਪਰਿਵਾਰਾਂ ਦੇ ਪਰਿਵਾਰਾਂ ਸ਼ਹੀਦ ਕਰ ਦੇਣਗੇ। ਕਿੱਥੇ ਜਾਵਾਂਗੇ? ਆਪਣੀ ਕੌਮ ਆਈ, ਆਪਣੀ ਕੌਮ ਦਾ ਘਰ ਹੈ, ਇੱਥੇ ਆਪਣੀ ਕੌਮ ਪੈਦਾ ਹੋਈ ਹੈ, ਆ ਆਪਣਾ ਘਰ ਹੈ, ਇੱਥੋਂ ਆਪਾਂ ਕਿਤੇ ਜਾ ਨਹੀਂ ਸਕਦੇ। ਆਪਾਂ ਆਪਣੀ ਕੌਮ ਨੂੰ ਇੱਥੇ ਹੀ ਤਗੜਾ ਕਰਨਾ ਹੈ ਤੇ ਤਗੜਾ ਕੱਲਾ ਅਕਾਲੀ ਦਲ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ। ਤੇ ਐਕਸ ਕਰਕੇ ਮੈਂ ਅਖੀਰ ਵਿੱਚ ਆਹੀ ਕਹਿਣਾ ਚਾਹਣਾ ਹੱਥ ਜੋੜ ਕੇ, ਜੇ ਬਾਦਲ ਸਾਹਿਬ ਮੇਰੇ ਪਿਤਾ ਤੋਂ ਕੋਈ ਗਲਤੀ ਹੋ ਗਈ, ਜੇ ਮੈਥੋਂ ਗਲਤੀ ਹੋ ਗਈ, ਮੈਂ ਅੱਜ ਝੋਲੀ ਪਾਣਾ, ਉਹ ਵੀ ਪਾ ਲਵਾਂ, ਕੁਝ ਵੀ ਹੋ, ਪਰ ਕੌਮ ਨੂੰ ਕਹਿਣਾ, ਅੱਜ ਉਸ ਦਿਨ ਤੇ ਇਕੱਠੇ ਹੋਏ ਆ ਜਦੋਂ ਗੁਰੂ ਸਾਹਿਬ ਨੇ ਟੁੱਟੀ ਗੰਢੀ ਟੁੱਟੀ ਗੰਢੀ ਆ ਤੁਹਾਡੀ ਆਪਣੀ ਪਾਰਟੀ ਨਾਲ ਜੇ ਤੁਹਾਡੀ ਕੋਈ ਵੀ ਨਾਰਾਜ਼ਗੀ ਹੈ, ਅੱਜ ਗੰਢ ਲਿਓ ਆਪਣਾ ਰਿਸ਼ਤਾ। ਦੇਖੋ ਤਾਂ ਬਚਾਂਗੇ, ਤਾਂ ਆਪਣੇ ਚਿਹਰਿਆਂ ਤੇ ਖੁਸ਼ੀ ਆਉਣਗੇ। ਤੇ ਐ ਜੇ ਜਿਹੜੇ ਆ ਝਾੜੂ ਵਾਲੇ ਆ, ਕਾਂਗਰਸੀ ਐ, ਜਿਨ੍ਹਾਂ ਦਾ ਪਿਛੋਕੜ ਹੈ, ਅਸੀਂ ਤਾਂ ਤੁਹਾਡੇ ਵਾਸਤੇ ਮਰ ਵੀ ਜਾਵਾਂਗੇ, ਅਸੀਂ ਸ਼ਹੀਦ ਵੀ ਹੋ ਜਾਵਾਂਗੇ। ਜਿਵੇਂ ਵੱਡੇ ਬਾਦਲ ਸਾਹਿਬ ਨੇ ਪੂਰੀ ਜ਼ਿੰਦਗੀ ਅਮਨ ਸ਼ਾਂਤੀ, ਭਾਈਚਾਰਕ ਸਾਂਝ ਤੇ ਪੰਜਾਬ ਦੀ ਤਰੱਕੀ ਵਾਸਤੇ ਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਹਰ ਕੁਰਬਾਨੀ ਦਿੱਤੀ, ਉਵੇਂ ਮੈਂ ਉਹਨਾਂ ਦਾ ਬੇਟਾ ਤੁਹਾਨੂੰ ਵਚਨ ਦਿੰਦਾ ਅੱਜ ਉਸ ਪਵਿੱਤਰ ਧਰਤੀ ਤੇ, ਭਾਵੇਂ ਜਾਨ ਵੀ ਜਾਣੀ ਜਾਏ, ਭਾਵੇਂ ਜਾਨ ਵੀ ਚਲੀ ਜਾਏ, ਪੰਜਾਬ ਦੀ ਖਾਤਰ, ਖਾਲਸਾ ਪੰਥ ਦੀ ਖਾਤਰ, ਪੰਜਾਬੀਅਤ ਖਾਤਰ, ਅਮਨ ਸ਼ਾਂਤੀ ਖਾਤਰ, ਪੰਜਾਬ ਦੀ ਤਰੱਕੀ ਖਾਤਰ ਜੋ ਕੁਰਬਾਨੀ ਦੇ ਰਹੇ, ਬਾਦਲ ਪਰਿਵਾਰ ਦਊਗਾ, ਉਹਨਾਂ ਦਾ ਬੱਚਾ ਦਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।